ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੂਲੇ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਇਹਨੂੰ ਜੀਰਾ ਪੈ ਜਾਂਦੀ ਆ। ਦੋਸਤੋ, ਜੀਰੇ ਸ਼ਹਿਰ ਤੋਂ ਮਸਾਂ ਹੀ 8-9 ਕਿਲੋਮੀਟਰ ਤੇ ਆ। ਸੋ ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਆ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ ਜੀ। ਮੇਰਾ ਮੋਬਾਈਲ ਨੰਬਰ 9592374003। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਸੋਹਣੀ ਦੂਜੇ ਸੂਏ ਜਰਸੀ ਵਿਖਾਊਂਗਾ, ਕਰਮਾਂ ਵਾਲੀ ਹਜੇ ਗੱਭਣ ਆ। ਡੇਟ ਮੁਤਾਬਕ ਉਸ ਸਮੇਂ ਦੀ ਕੱਚੀ ਆ, ਇਨਫੋਰਮੇਸ਼ਨ ਬਾਈ ਜੀ ਹੋਰਾਂ ਤੋਂ ਲੈ ਲਾਂਗੇ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਸੋ ਆਓ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੀ ਬਾਈ।
ਪ੍ਰਗਟ ਸਿੰਘ।
ਪਿੰਡ ਕਿਹੜਾ ਆਪਣਾ?
ਬੂਲੇ ਜੀ।
ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ।
ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ ਜੀ।
ਜਿਹੜੀ ਆਪਣੇ ਕੋਲੇ ਗਾਂ ਵਿਕਾਊ ਕੀਤੀ ਹੈ ਜੀ?
ਹਾਂਜੀ।
ਕਿੰਨਵਾਂ ਸੂਆ ਜੀ?
ਦੂਜਾ ਸੂਆ ਜੀ।
ਗੱਭਣ ਆ ਜੀ?
ਹਾਂਜੀ, 10 ਦਿਨ ਰਹਿੰਦੇ ਨੇ, 20 ਤਰੀਕ ਨੂੰ ਦਿਨ ਪੂਰੇ ਨੇ ਜੀ।
ਅੱਛਾ, ਦੁੱਧ ਪਹਿਲੇ ਸੂਏ ਕਿੰਨਾ ਕੁ ਚਵਾਇਆ ਜੀ?
15 16, 15 16 ਸਮਝ ਰਹੀ ਹੈ।
ਦਿਨ ਕਿੰਨੇ ਲੈ ਜੂ?
ਅਜੇ 10 ਅੱਜ ਹੋ ਗਈ ਮੈਨੂੰ 10 ਦਿਨ ਹੀ ਰਹਿ ਗਏ।
ਅੱਛਾ, 20 ਤਰੀਕ ਨੂੰ ਦਿਨ ਪੂਰੇ?
ਹਾਂਜੀ, 20 ਤਰੀਕ ਨੂੰ ਲਿਖ।
ਠੀਕ ਹੈ, ਦੂਜਾ ਸੂਆ ਦਾ ਪਹਿਲੇ ਸੂਏ 15-16 ਕਿਲੋ ਚਵਾਇਆ।
ਹਾਂਜੀ।
ਮਾੜਾ ਤੋਰ ਕੇ ਥਣ ਹਵਾਨਾ ਦਿਖਾ ਦਈਏ ਜੀ। ਇੱਕ ਨੰਬਰ ਆ, ਦੂਜਾ ਸੂਆ, ਕਰਮਾਂ ਵਾਲੀ ਸੂਣ ਵਾਲੀ ਆ। ਡੇਟ ਮੁਤਾਬਕ ਬਾਈ ਜੀ ਹੋਣੀਂ ਕਹਿੰਦੇ 20 ਤਰੀਕ ਨੂੰ ਦਿਨ ਪੂਰੇ ਆ। ਤਰੀਕ 10 ਹੋ ਗਈ ਆ, 10 ਦਿਨ ਰਹਿ ਗਏ ਸੂਣ ਦੇ ਵਿੱਚ। ਹਵਾਨਾ ਬਹੁਤ ਸੋਹਣਾ ਕਰਮਾਂ ਵਾਲੀ ਨੇ ਫਿਟਿੰਗ ਵਾਲਾ ਤਿਆਰ ਕੀਤਾ ਹੋਇਆ। ਬਾਕੀ ਦੋਸਤੋ, ਹਵਾਨੇ 'ਚ ਵਲ ਢਿੱਲ ਹਜੇ ਕਾਫੀ ਪਈ ਆ। 10 ਦਿਨਾਂ ਦੀ ਕੱਚੀ ਆ, ਦੁੱਧ ਪਲੂਨ ਨੇ ਪਹਿਲੇ ਸੂਏ। ਵੀਰ ਦੱਸਦਾ 15-16 ਕਿਲੋ ਚਵਾਇਆ ਤੀ ਪਲੱਸ ਚਵਾਜੂ ਬਾ ਮੋੜ ਲਈ। ਆ ਦੋਸਤੋ, ਬੂਥੀ ਬਾਥੀ ਵੇਖ ਸਕਦੇ ਆ, ਬਹੁਤ ਸੋਹਣੀ, ਛੋਟਾ ਕੰਨ, ਬੋਦੀ ਵਾਲੀ ਜਰਸੀ ਆ। ਚਾਰ ਚੁਫੇਰੋਂ ਗੋਲ ਮਟੋਲ ਪਈ ਆ। ਥਣ ਸੋਹਣੇ ਚਾਰੇ ਹੱਥੀਂ ਚਵਾਈ ਵਾਲੇ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਜੇ ਦੋਸਤੋ ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ। ਵਲ ਢਿੱਲ ਹਜੇ ਕਾਫੀ ਪਈ ਆ। 9-10 ਦਿਨਾਂ ਦੀ ਕੱਚੀ ਆ। ਥਣ ਦੇ ਸਾਈਜ਼ ਮੈਂ ਨੇੜ ਤੋਂ ਵਿਖਾ ਦਿੰਦਾ। ਆ ਦੋਸਤੋ, ਵੇਖ ਸਕਦੇ ਆ, ਚਾਰ ਹੀ ਥਣ ਆ ਗੁਲਾਬੀ, ਹੱਥੀਂ ਚੁਆਈ ਵਾਲੇ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਬੂਥੀ ਬਾਥੀ ਬਹੁਤ ਸੋਹਣੀ ਆ। ਆ ਦੋਸਤੋ, ਵੇਖ ਸਕਦੇ ਆ, ਠੰਡੀ ਸੀਲ ਬਹੁਤ ਆ। ਬੂਥੀ ਬਾਥੀ ਵੇਖ ਸਕਦੇ ਆ, ਬਹੁਤ ਸੋਹਣੀ, ਛੋਟਾ ਕੰਨ, ਬੋਦੀ ਵਾਲੀ ਜਰਸੀ, 9-10 ਦਿਨਾਂ ਦੀ ਕੱਚੀ ਆ। ਦੁੱਧ ਪਲੂਨ ਨੇ 15-16 ਕਿਲੋ ਚਵਾਇਆ ਕੀ ਪਲੱਸ ਚਵਾਜੂ। ਮੁੱਲ ਆਪਾਂ ਬਾਈ ਤੋਂ ਕਨਫਰਮ ਕਰ ਲੈਂਦੇ ਆ। ਹਾਂਜੀ ਬਾਈ, ਕੀ ਰੇਟ ਰੱਖਿਆ ਜੀ?
ਰੇਟ ਜੀ ਆਪਾਂ 60,000 ਰੱਖਿਆ ਜਾਂਦਾ।
ਅੱਛਾ, ਮਾਣ ਤਾਨ ਹੋ ਜੂ ਮੌਕੇ ਤੇ?
ਤੇ ਮਾਣ ਤਾਨ ਹਾਂਜੀ, 56,000 ਚ ਆਪਾਂ ਦੇ ਦਿਆਂਗੇ।
ਇੱਕ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਦੱਸੀ
8871282825।
ਦੁਬਾਰਾ ਫਿਰ।
8871282825।
ਦੋਸਤੋ, ਬਾਕੀ ਨੰਬਰ ਸਕਰੀਨ ਤੇ ਚੱਲੂਗਾ, ਸੋ ਜਿਹਨੂੰ ਪਸੰਦ ਆ ਜੂਗੀ ਆਪਣੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਉਹ ਤਾਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।